ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਰੀਕ ਹੈਗੀ ਹੈ 20 ਜੁਲਾਈ ਤੇ ਮੂੰਗੀ ਵੱਢਤੀ ਅੱਜ ਆਪਾਂ। ਤੇ ਆਹ ਵੇਖੋ, ਹੁਣੀ ਮਸ਼ੀਨ ਗਈ ਹੈ ਇੱਥੋਂ ਤੇ ਮੂੰਗੀ ਵੱਢਤੀ ਤੇ ਮੂੰਗੀ ਹੋ ਗਈ ਬਹੁਤ ਜ਼ਿਆਦਾ ਨਜਾਇਜ਼। ਤੇ ਇਸ ਵਾਰ ਤਾਂ ਮੈਨੂੰ ਲੱਗਦਾ ਕੋਈ ਵੱਡੀ ਚੀਜ਼ ਹੀ ਲਿਆਉਣੀ ਪਊ ਵੇਚ ਕੇ ਮੂੰਗੀ। 4 ਕਿੱਲੇ ਮੂੰਗੀ ਸੀ ਤੇ ਕਿ ਅਸੀਂ ਸਫਲ ਕਿਸਾਨੀ ਨਾਲ ਕਰੀ ਮੂੰਗੀ। ਤੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਹੋ ਗਈ, ਬਾਹਲੀ ਜ਼ਿਆਦਾ ਹੋ ਗਈ।
ਹਾਂ, ਨਹੀਂ, ਥੋੜਾ ਹੀ ਸਾਫ ਹੀ ਹੈ ਮੂੰਗੀ ਫਿਰ। ਬਾਹਲਾ ਨਹੀਂ ਗੰਦ ਜਾਵੇ, ਬਾਹਲਾ ਨਹੀਂ ਗੰਦ ਜਾ, ਸਾਫ। ਹਾਂ, ਹੋਊਗਾ 6000, 6000 ਦਾ ਭਾਰ ਹੋਊ।
ਅਸਲ 'ਚ ਜੀ ਇਹ ਪਛੇਤੀ ਸੀ ਮੂੰਗੀ। ਪਹਿਲਾਂ ਅਸੀਂ ਆਲੂ ਵਾਲੇ ਥਾਂ 'ਚ ਲਾਉਣੇ ਹੁੰਦੇ ਮੂੰਗੀ ਤੇ ਉਦੋਂ ਬਹੁਤ ਵਧੀਆ ਹੋ ਜਾਂਦੀ ਹੁੰਦੀ ਹੈ। ਇਸ ਵਾਰ ਥੋੜ੍ਹੀ ਇਹ ਦੂਜੇ ਥਾਂ 'ਚ ਸੀ, ਤਾਂ ਕਰਕੇ ਘੱਟ ਹੋਈ 20 ਕੁ ਮਣ।